ਮਾਪੇ ਧਿਆਨ ਨਾਲ ਸੁਣ ਲੈਣ ਆ ਖਬਰ। ਜੇਕਰ ਤੁਸੀਂ ਵੀ ਰੋਜ਼ ਆਪਣੇ ਬੱਚਿਆਂ ਨੂੰ ਖਵਾਉਂਦੇ ਹੋ ਪੈਕੇਟ ਵਾਲੇ ਸਨੈਕਸ, ਤਾਂ ਅੱਜ ਤੋਂ ਹੀ ਛੱਡ ਦਿਓ ਇਹ ਚੀਜ਼ਾਂ। ਬੱਚਿਆਂ ਦੇ ਸਰੀਰ ਦੇ ਅੰਗਾਂ ਨੂੰ ਕਰ ਰਹੀਆਂ ਨੇ ਇਹ ਚੀਜ਼ਾਂ ਖਰਾਬ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਅੱਜਕੱਲ ਮਾਪੇ ਬੱਚਿਆਂ ਨੂੰ ਚੁੱਪ ਕਰਾਉਣ ਜਾਂ ਫਿਰ ਖੁਸ਼ ਕਰਨ ਦੇ ਲਈ ਉਹਨਾਂ ਦੇ ਟਿਫਨ ਦੇ ਲਈ ਟਿਫਨ ਦੇ ਵਿੱਚ ਬਿਸਕਿਟ, ਚਿਪਸ ਜਾਂ ਫਿਰ ਹੋਰ ਪੈਕੇਟ ਸਨੈਕਸ ਦੇ ਦਿੰਦੇ ਨੇ। ਇਹ ਚੀਜ਼ਾਂ ਜਦੋਂ ਕਿ ਭੁੱਖ ਮਿਟਾਉਂਦੀਆਂ ਹਨ, ਪਰ ਹੌਲੀ-ਹੌਲੀ ਇਹ ਬੱਚਿਆਂ ਦੀ ਸਿਹਤ ਨੂੰ ਵੀ ਕਾਫੀ ਨੁਕਸਾਨ ਪਹੁੰਚਾ ਸਕਦੀਆਂ ਨੇ। ਤਾਂ ਬਿਸਕੁਟ ਅਤੇ ਚਿਪਸ ਦੇ ਵਿੱਚ ਪਾਇਆ ਜਾਣ ਵਾਲਾ ਟਰਾਂਸ ਫੈਟ ਅਤੇ ਪ੍ਰੋਸੈਸਡ ਸ਼ੂਗਰ ਬੱਚਿਆਂ ਦੇ ਲੀਵਰ ਦੇ ਲਈ ਕਾਫੀ ਖਤਰਨਾਕ ਹੁੰਦੇ ਨੇ, ਕਿਉਂਕਿ ਬੱਚਿਆਂ ਦਾ ਲੀਵਰ ਹਜੇ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦਾ ਤੇ ਉਹ ਇਹਨਾਂ ਚੀਜ਼ਾਂ ਨੂੰ ਢੰਗ ਦੇ ਨਾਲ ਹਜ਼ਮ ਨਹੀਂ ਕਰ ਸਕਦਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇ ਬੱਚੇ ਲਗਾਤਾਰ ਅਜਿਹੀ ਖੁਰਾਕ ਖਾਂਦੇ ਰਹਿੰਦੇ ਨੇ ਤਾਂ ਉਹਨਾਂ ਨੂੰ ਫੈਟੀ ਲੀਵਰ ਵਰਗੀ ਬਿਮਾਰੀ ਹੋ ਸਕਦੀ ਹੈ, ਜੋ ਕਿ ਪਹਿਲਾਂ ਸਿਰਫ ਬਾਲਗਾਂ ਦੇ ਵਿੱਚ ਹੀ ਦੇਖੀ ਜਾਂਦੀ ਸੀਗੀ ਤੇ ਹੁਣ ਬੱਚਿਆਂ ਦੇ ਵਿੱਚ ਵੀ ਇਹ ਬਿਮਾਰੀ ਹੋ ਸਕਦੀ ਹੈ। ਜੰਕ ਫੂਡ ਦੇ ਵਿੱਚ ਪੋਸ਼ਣ ਤੱਤ ਘੱਟ ਹੁੰਦੇ ਨੇ। ਜੇ ਬੱਚਾ ਹਰ ਰੋਜ਼ ਇਹ ਖਾਂਦਾ ਰਹੇ ਤਾਂ ਉਸਦੀ ਇਮਿਊਨ ਸਿਸਟਮ ਕਮਜ਼ੋਰ ਹੋ ਸਕਦੀ ਹੈ। ਇਸ ਕਾਰਨ ਉਹ ਬੱਚਾ ਅਕਸਰ ਸਰਦੀ, ਬੁਖਾਰ ਜਾਂ ਫਿਰ ਪੇਟ ਦੀ ਬਿਮਾਰੀ ਦੇ ਵਿੱਚ ਫਸ ਸਕਦਾ ਹੈ। ਜਿਹੜੇ ਬੱਚੇ ਹਰ ਰੋਜ਼ ਪ੍ਰੋਸੈਸਡ ਫੂਡ ਜਾਂ ਫਿਰ ਜੰਕ ਫੂਡ ਖਾਂਦੇ ਰਹਿੰਦੇ ਨੇ, ਉਹਨਾਂ ਦੇ ਵਿੱਚ ਛੋਟੀ ਉਮਰ ਤੋਂ ਹੀ ਮੋਟਾਪਾ ਅਤੇ ਸ਼ੂਗਰ ਦਾ ਖਤਰਾ ਵੱਧ ਜਾਂਦਾ ਹੈ। ਇਹਨਾਂ ਚੀਜ਼ਾਂ ਦੇ ਵਿੱਚ ਕੈਲੋਰੀ, ਚੀਨੀ ਅਤੇ ਨਮਕ ਜ਼ਿਆਦਾ ਹੁੰਦੇ ਨੇ, ਜੋ ਕਿ ਸਰੀਰ ਦੇ ਵਿੱਚ ਚਰਬੀ ਵਧਾ ਦਿੰਦੇ ਨੇ। ਚਿਪਸ ਤੇ ਬਿਸਕੁਟਾਂ ਦੇ ਵਿੱਚ ਫਾਈਬਰ ਘੱਟ ਹੁੰਦਾ ਹੈ, ਜਦਕਿ ਬੱਚਿਆਂ ਨੂੰ ਸਹੀ ਪਾਚਨ ਦੇ ਲਈ ਫਾਈਬਰ ਵਾਲੀ ਖੁਰਾਕ ਦੀ ਬਹੁਤ ਲੋੜ ਹੁੰਦੀ ਹੈ। ਜੇ ਬੱਚੇ ਹਰ ਰੋਜ਼ ਇਹ ਚੀਜ਼ਾਂ ਖਾਂਦੇ ਰਹਿੰਦੇ ਨੇ ਤਾਂ ਉਹਨਾਂ ਨੂੰ ਕਬਜ਼, ਗੈਸ, ਪੇਟ ਦਰਦ ਜਾਂ ਫਿਰ ਭੁੱਖ ਨਾ ਲੱਗਣ ਵਰਗੀਆਂ ਕਈ ਪਾਚਨ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਨੇ। ਜਿਹੜੇ ਬੱਚੇ ਰੋਜ਼ ਚਿਪਸ ਅਤੇ ਬਿਸਕੁਟ ਵਰਗੇ ਜੰਕ ਫੂਡ ਖਾਂਦੇ ਨੇ, ਉਹ ਹੌਲੀ-ਹੌਲੀ ਫਲ, ਸਬਜ਼ੀ ਤੇ ਦਾਲਾਂ ਵਰਗੀਆਂ ਸਿਹਤਮੰਦ ਚੀਜ਼ਾਂ ਜੋ ਕਿ ਚੀਜ਼ਾਂ ਖਾਣ ਤੋਂ ਹਟ ਜਾਂਦੇ ਨੇ, ਪਰਹੇਜ਼ ਕਰਦੇ ਨੇ, ਤਾਂ ਉਹਨਾਂ ਨੂੰ ਚੰਗੀਆਂ ਵੀ ਨਹੀਂ ਲੱਗਦੀਆਂ। ਇਸ ਕਾਰਨ ਉਹਨਾਂ ਦੀਆਂ ਖਾਣ ਪੀਣ ਦੀਆਂ ਆਦਤਾਂ ਖਰਾਬ ਹੋ ਜਾਂਦੀਆਂ ਨੇ ਅਤੇ ਬਾਅਦ ਦੇ ਵਿੱਚ ਸਿਹਤਮੰਦ ਖੁਰਾਕ ਦੇ ਵੱਲ ਵਾਪਸ ਆਉਣਾ ਬੇਹੱਦ ਔਖਾ ਹੋ ਜਾਂਦਾ ਹੈ। ਚਿਪਸ ਦੀ ਥਾਂ ਘਰ ਦੇ ਭੁੰਨੇ ਹੋਏ ਮਖਾਣੇ, ਚਨੇ ਜਾਂ ਫਿਰ ਪੋਹਾ ਦੇ ਸਕਦੇ ਹੋ ਤੁਸੀਂ ਆਪਣੇ ਬੱਚਿਆਂ ਨੂੰ। ਬਿਸਕਿਟ ਦੀ ਥਾਂ ਸੂਜੀ ਟੋਸਟ, ਫਲ ਜਾਂ ਫਿਰ ਮੂੰਗ ਦਾਲ ਦਾ ਚੀਲਾ ਵਰਗੇ ਇਹ ਤੁਸੀਂ ਚੀਜ਼ਾਂ ਅਪਣਾ ਸਕਦੇ ਹੋ ਤੇ ਆਪਣੇ ਬੱਚਿਆਂ ਦੇ ਟਿਫਨ ਦੇ ਵਿੱਚ ਇਹ ਤੁਸੀਂ ਦੇ ਸਕਦੇ ਹੋ। ਬੱਚਿਆਂ ਦੀ ਆਦਤ ਹੌਲੀ-ਹੌਲੀ ਬਦਲੋ। ਇਹ ਖਾਸ ਕਰਕੇ ਮਾਪੇ ਜ਼ਰੂਰ ਇਹ ਧਿਆਨ ਨਾਲ ਸੁਣਨ ਤੇ ਪਿਆਰ ਦੇ ਨਾਲ ਬੱਚਿਆਂ ਨੂੰ ਸਮਝਾਓ। ਜ਼ਬਰਦਸਤੀ ਨਾ ਕਰੋ ਬੱਚਿਆਂ ਦੇ ਨਾਲ। ਪੈਕੇਟ ਬੰਦ ਚੀਜ਼ਾਂ ਹਫ਼ਤੇ ਦੇ ਵਿੱਚ ਇੱਕ ਵਾਰੀ ਜਾਂ ਫਿਰ ਦੋ ਵਾਰੀ ਤੁਸੀਂ ਦੇਖ ਸਕਦੇ ਹੋ ਤੇ ਉਹ ਵੀ ਥੋੜੀ ਮਾਤਰਾ ਦੇ ਵਿੱਚ। ਜੰਕ ਫੂਡ ਦੇ ਨੁਕਸਾਨ ਦੇ ਬਾਅਦ ਵਿੱਚ ਠੀਕ ਹੋਣਾ ਬੇਹੱਦ ਔਖਾ ਹੋ ਜਾਂਦਾ ਹੈ। ਬਚਪਨ ਦੀ ਇਹ ਖੁਰਾਕ ਦਾ ਅਸਰ ਉਹਨਾਂ ਦੀ ਪੂਰੀ ਜ਼ਿੰਦਗੀ ਦੇ ਉੱਤੇ ਪੈਂਦਾ ਹੈ।
ਕਹਿੰਦੇ ਨੇ ਜਦੋਂ ਪੇੜ ਨੂੰ ਉਗਾਇਆ ਜਾਂਦਾ ਹੈ ਤਾਂ ਉਸ ਦੀ ਜੜ੍ਹਾਂ ਨੂੰ ਮਜ਼ਬੂਤ ਕਰਨਾ ਬੇਹੱਦ ਜ਼ਰੂਰੀ ਹੈ। ਤਾਂ ਜਦੋਂ ਇੱਕ ਕਿਸਾਨ ਵੀ ਖੇਤਾਂ ਦੇ ਵਿੱਚ ਕੰਮ ਕਰਦਾ ਹੈ ਤਾਂ ਉਹ ਵੀ ਆਪਣੀ ਫਸਲ ਨੂੰ ਪਹਿਲਾਂ ਚੰਗੀ ਖੁਰਾਕ ਦੇਣ ਦੇ ਲਈ, ਚੰਗੇ ਫਲ ਦੇਣ ਦੇ ਲਈ, ਚੰਗੀ ਫਸਲ ਦੇਣ ਦੇ ਲਈ ਉਸ ਤੇ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ, ਤਾਂ ਹੀ ਉਸ ਦਾ ਫਸਲ ਇੰਨਾ ਫਲ ਜਿਹੜਾ ਕਿ ਉਹਨਾਂ ਨੂੰ ਬਾਅਦ ਵਿੱਚ ਮਿਲਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਬਚਪਨ ਦੀ ਖੁਰਾਕ ਬੱਚਿਆਂ ਦੀ ਚੰਗੀ ਹੋਵੇਗੀ ਤਾਂ ਉਹਨਾਂ ਦੀ ਪੂਰੀ ਜ਼ਿੰਦਗੀ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪਵੇਗਾ। ਜੇਕਰ ਮਾੜੀ ਖੁਰਾਕ ਹੋਏਗੀ ਤਾਂ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਵੀ ਮਾੜਾ ਪ੍ਰਭਾਵ ਪਵੇਗਾ। ਇਸ ਲਈ ਅੱਜ ਤੋਂ ਹੀ ਮਾਪੇ ਜ਼ਰੂਰ ਇਸ ਗੱਲ ਨੂੰ ਧਿਆਨ ਨਾਲ ਸੁਣ ਲੈਣ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲੈਣ, ਤਾਂ ਕਿ ਹਰ ਇੱਕ ਮਾਤਾ-ਪਿਤਾ ਦੇ ਕੋਲ ਇਹ ਵੀਡੀਓ ਪਹੁੰਚ ਸਕੇ ਤੇ ਉਹ ਆਪਣੇ ਬੱਚਿਆਂ ਨੂੰ ਚੰਗਾ ਪੋਸ਼ਣ ਤੇ ਚੰਗੀ ਖੁਰਾਕ ਦੇ ਸਕਣ। ਤੇ ਅੱਜ ਤੋਂ ਹੀ ਤੁਸੀਂ ਸਿਹਤਮੰਦ ਆਦਤਾਂ ਸ਼ੁਰੂ ਕਰ ਦਿਓ।